ਦੇਸਾਂ ਪਰਦੇਸਾਂ ਵਿੱਚ ਵਸਦੇ ਪੰਜਾਬੀ ਭੈਣੋ ਤੇ ਵੀਰੋ, ਹਾਜ਼ਰ ਹੈ ਪਰਮਜੀਤ ਕੌਰ ਪੰਮੀ, ਜੋ ਆਪ ਜੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਆਖਦੀ ਹੈ ਦੋਸਤੋ, ਜੀ ਆਇਆਂ ਨੂੰ ਆਖਦੀ ਹੈ। ਦੋਸਤੋ, ਤੁਸੀਂ ਮੇਰੇ ਗੀਤਾਂ ਨੂੰ ਸੁਣਦੇ ਰਹਿੰਦੇ ਹੋ ਤੇ ਮੇਰੀ ਹੌਸਲਾ ਅਫਜ਼ਾਈ ਲਈ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਹੋ, ਮੇਰੀਆਂ ਗਲਤੀਆਂ ਨੂੰ ਵੀ ਦੱਸਦੇ ਹੋ। ਅੱਜ ਮੈਂ ਜੋ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ, ਇਸ ਦੇ ਬੋਲ ਬੜੇ ਹੀ ਪਿਆਰੇ ਹਨ ਤੇ ਥੋੜਾ ਵੱਖਰੀ ਕਿਸਮ ਦਾ ਗੀਤ ਹੈ। ਚਲੋ ਫਿਰ ਸੁਣੋ, ਤੁਸੀਂ ਵੀ ਮੇਰੇ ਨਾਲ ਗੁੰਗੁਣਾਓ। ਚਿੱਟੇ ਦੰਦ ਤੇ ਕਾਲੀਆਂ ਜ਼ੁਲਫ਼ਾਂ, ਅਜਬ ਗੋਰੀ ਦਾ ਜੂੜਾ ਹੋ। ਕੰਡ ਨਾ ਦਿੱਤੀ ਜਾ ਮੇਰੇ ਮਾਹੀਆ, ਚੜ੍ਹਿਆ ਜੋਬਨ ਗੂੜ੍ਹਾ ਹੋ। ਕੰਡ ਨਾ ਦਿੱਤੀ ਜਾ ਮੇਰੇ ਮਾਹੀਆ, ਚੜ੍ਹਿਆ ਜੋਬਨ ਗੂੜ੍ਹਾ ਹੋ। ਨੈਣ ਨਸ਼ੀਲੇ ਕਾਲੀਆਂ ਜ਼ੁਲਫ਼ਾਂ, ਗੋਰੀ ਚੰਨਣ ਗੇਲੀ ਹੋ। ਕੰਡ ਨਾ ਦਿੱਤੀ ਜਾ ਮੇਰੇ ਮਾਹੀਆ, ਤੁਧ ਬਿਨ ਨਾ ਕੋਈ ਬੇਲੀ ਹੋ। ਕੰਡ ਨਾ ਦਿੱਤੀ ਜਾ ਮੇਰੇ ਮਾਹੀਆ, ਤੁਧ ਬਿਨ ਕੋਈ ਨਾ ਬੇਲੀ ਹੋ। ਲੰਮੀ ਗਰਦਨ ਕਾਲੀ ਗਾਨੀ, ਅਜਬ ਗੋਰੀ ਦੀ ਮਹਿੰਦੀ ਹੋ। ਛੱਡ ਕੇ ਕਦੇ ਨਾ ਜਾਵੀਂ ਮਾਹੀਆ, ਬਾਝ ਤੇਰੇ ਨਾ ਰਹਿੰਦੀ ਹੋ। ਛੱਡ ਕੇ ਕਦੇ ਨਾ ਜਾਈਂ ਮਾਹੀਆ, ਬਾਝ ਤੇਰੇ ਨਾ ਰਹਿੰਦੀ ਹੋ। ਪਤਲੀ ਕਮਰ ਤੇ ਭਾਰਾ ਲਹਿੰਗਾ, ਤੁਰਾਂ ਤਾਂ ਵੱਜਣ ਫਰਾਟੇ ਹੋ। ਦੇ ਕੇ ਕੰਡ ਤੁਰ ਗਿਆ ਤੂੰ ਮਾਹੀਆ, ਗੁੰਨਣੇ ਰਹਿ ਗਏ ਆਟੇ ਹੋ। ਦੇ ਕੇ ਕੰਡ ਤੁਰ ਗਿਓ ਤੂੰ ਮਾਹੀਆ, ਗੁੰਨਣੇ ਰਹਿ ਗਏ ਆਟੇ ਹੋ।
ਮੋਟੀ ਅੱਖ ਤੇ ਅੱਖੀਂ ਕਜਲਾ, ਚਮਕਣ ਨੈਣ ਤਾਂ ਰਾਤੀਂ ਹੋ। ਨਾਲ ਦਮਾਂ ਦਿਲ ਲਾ ਕੇ ਮਾਹੀਆ, ਭੁੱਲ ਗਿਆ ਸਾਰੀ ਬਾਤੀਂ ਹੋ। ਨਾਲ ਦਮਾਂ ਦਿਲ ਲਾ ਕੇ ਮਾਹੀਆ, ਭੁੱਲ ਗਿਓ ਸਾਰੀ ਬਾਤੀਂ ਹੋ। ਗੋਰੀਆਂ ਬਾਹਾਂ ਚੂੜਾ ਲਿਸ਼ਕੇ, ਚਮਕਣ ਗੋਰੀਆਂ ਗੱਲ੍ਹਾਂ ਹੋ। ਆਖੋ ਮੇਰੇ ਦਿਲਬਰ ਜਾਨੀ, ਕੋਈ ਸੁਨੇਹੜਾ ਘੱਲਾਂ ਹੋ। ਆਖੋ ਮੇਰੇ ਦਿਲਬਰ ਜਾਨੀ, ਕੋਈ ਸੁਨੇਹੜਾ ਘੱਲਾਂ ਹੋ। ਮੱਥੇ ਟਿੱਕਾ, ਨੱਕ ਵਿੱਚ ਕੋਕਾ, ਝੁਮਕੇ ਲੈਣ ਹੁਲਾਰੇ ਹੋ। ਤੇਰੇ ਬਾਝੋਂ ਸੋਹਣਿਆ ਮਾਹੀਆ, ਸਾਡੇ ਕੌਣ ਸਹਾਰੇ ਹੋ। ਤੇਰੇ ਬਾਝੋਂ ਸੋਹਣਿਆ ਮਾਹੀਆ, ਸਾਡੇ ਕੌਣ ਸਹਾਰੇ ਹੋ। ਲੰਮਾ ਕੱਦ ਤੇ ਕਾਲੀਆਂ ਜ਼ੁਲਫ਼ਾਂ, ਵਾਲ ਨਾ ਸਹਿੰਦੇ ਕੰਘੀ ਹੋ। ਇਸ ਵਸਣ ਦੇ ਨਾਲੋਂ ਢੋਲਾ, ਮੈਂ ਬਾਬਲ ਘਰ ਚੰਗੀ ਹੋ। ਇਸ ਵਸਣ ਦੇ ਨਾਲੋਂ ਢੋਲਾ, ਮੈਂ ਬਾਬਲ ਘਰ ਚੰਗੀ ਹੋ। ਚਿੱਟੇ ਦੰਦ ਤੇ ਕਾਲੀਆਂ ਜ਼ੁਲਫ਼ਾਂ, ਅਜਬ ਗੋਰੀ ਦਾ ਜੂੜਾ ਹੋ। ਕੰਡ ਨਾ ਦਿੱਤੀ ਜਾ ਮੇਰੇ ਮਾਹੀਆ, ਚੜ੍ਹਿਆ ਜੋਬਨ ਗੂੜ੍ਹਾ ਹੋ। ਕੰਡ ਨਾ ਦਿੱਤੀ ਜਾ ਮੇਰੇ ਮਾਹੀਆ, ਚੜ੍ਹਿਆ ਜੋਬਨ ਗੂੜ੍ਹਾ ਹੋ। ਚੜ੍ਹਿਆ ਜੋਬਨ ਗੂੜ੍ਹਾ ਹੋ। ਧੰਨਵਾਦ ਜੀ। ਫਿਰ ਮਿਲਾਂਗੇ ਅਗਲੀ ਵੀਡੀਓ ਨਾਲ। ਜੇ ਗੀਤ ਪਸੰਦ ਆਇਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਮੈਂ ਆਪ ਜੀ ਦੀ ਦਾਦ ਦੀ ਹਮੇਸ਼ਾ ਹੀ ਤਲਬਗਾਰ ਰਹਿੰਦੀ ਹਾਂ। ਤੁਹਾਡੀ ਆਪਣੀ ਪਰਮਜੀਤ ਕੌਰ ਪੰਮੀ।